ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਜਦੋਂ ਕੋਈ ਖਰੀਦਿਆ ਨਾ ਜਾਵੇ, ਜਦੋਂ ਕੋਈ ਡਰੇ ਨਾ, ਤਾਂ ਉਹਦੀ ਕਿਰਦਾਰ ਕੁਸ਼ੀ ਕਰਦੀਆਂ ਹੁੰਦੀਆਂ। ਬੀਕੇਯੂ ਏਕਤਾ ਸਿੱਧੂਪੁਰ ਦੇ ਮੁਖੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਬਹੁਤ ਵਾਰੀ ਖਰੀਦਣ ਦੀ ਕੋਸ਼ਿਸ਼ ਕੀਤੀ ਗਈ, ਨਹੀਂ ਵਿਕਿਆ। ਸਰਦਾਰ ਕਾਕਾ ਸਿੰਘ ਕੋਟੜਾ, ਸਰਦਾਰ ਜਗਜੀਤ ਸਿੰਘ ਨੂੰ ਬਹੁਤ ਵਾਰ ਡਰਾਉਣ ਦੀ ਕੋਸ਼ਿਸ਼ ਕੀਤੀ ਗਈ, ਨਹੀਂ ਡਰੇ। ਫਿਰ ਉਹਨਾਂ ਤੀਜੀ ਕੋਸ਼ਿਸ਼ ਕੀਤੀ, ਸਾਡੇ 'ਚ ਕੁਝ ਗਦਾਰਾਂ ਦੀ ਭਾਲ ਸ਼ੁਰੂ ਕੀਤੀ। ਸਾਡੇ ਕੁਝ ਕਮਜ਼ੋਰ ਜਿਹੜੇ ਕਿਸਾਨੀ ਦੇ ਗਦਾਰ ਸਨ, ਉਹਨਾਂ ਦੀ ਭਾਲ ਸ਼ੁਰੂ ਕੀਤੀ। ਭਾਲ ਕਰਕੇ ਉਹਨਾਂ ਨੂੰ ਅਟੈਚ ਕੀਤਾ, ਚਾਹੇ ਡਰਾ ਕੇ ਚਾਹੇ ਪੈਸਿਆਂ ਦੇ ਲਾਲਚ 'ਚ, ਫਿਰ ਉਹਨਾਂ ਨੂੰ ਸਿੱਧੂਪੁਰ ਜਥੇਬੰਦੀ 'ਚ ਬਗਾਵਤ ਕਰਵਾਈ। ਤੇ ਹੁਣ ਜਦੋਂ ਸਰਕਾਰ ਨੇ ਇਹ ਦੇਖ ਲਿਆ ਕਿ ਇਹਨਾਂ ਦੇ ਵਿੱਚੋਂ ਜਿਹੜੇ ਗਦਾਰ ਜਾਂਦੇ ਨੇ, ਉਹਨਾਂ ਨੂੰ ਸਾਡੇ ਵਾਲੇ ਯੋਧੇ ਚੰਗੀ ਤਰ੍ਹਾਂ ਜਾਣਦੇ ਨੇ, ਉਹਨਾਂ ਦੀ ਬਗਾਵਤ ਨਾਲ ਕੋਈ ਅਸਰ ਨਹੀਂ ਪਿਆ। ਆ ਸਰਦਾਰ ਸਰਜੀਤ ਸਿੰਘ ਜ਼ਿਲ੍ਹਾ ਪ੍ਰਧਾਨ ਸੰਗਰੂਰ ਦਾ, ਜਿਹੜਾ ਸਟੇਜ ਤੋਂ ਕਹਿ ਰਿਹਾ ਸੀ ਕਿ ਸਿੱਧੂਪੁਰ ਕੋਲੇ ਤਾਂ ਹੁਣ ਕੁਝ ਨਹੀਂ ਰਿਹਾ, ਉਹਦੇ ਅੱਜ ਇੱਥੇ ਕੁਝ ਬੰਦੇ ਵਿੱਚ ਭੇਜੇ ਹੋਣਗੇ, ਸੀਆਈਡੀ ਦੇ ਬੰਦੇ ਵੀ ਇੱਥੇ ਹੋਣਗੇ, ਉਹ ਦੇਖ ਲੈਣ ਕਿ ਬੀਕੇਯੂ ਏਕਤਾ ਸਿੱਧੂਪੁਰ ਦੀ ਕਿੰਨੀ ਕੁ ਤਾਕਤ ਹੈ। ਸਰਦਾਰ ਪਸ਼ੌਰਾ ਸਿੰਘ ਦਾ ਬੇਟਾ ਦਲਵੀਰ ਸਿੰਘ ਵਾਰ-ਵਾਰ ਪੱਤਰਕਾਰਾਂ ਨੂੰ ਕਹਿ ਰਿਹਾ ਕਿ ਇਹਨਾਂ ਨੇ ਚੋਣ ਨਹੀਂ ਕਰਵਾਈ, ਇਹ ਨਕਸ਼ੇ ਕਦਮ ਤੇ ਨਹੀਂ ਚੱਲੇ। ਉਸ ਨੂੰ ਪੁੱਛਣ ਵਾਲਾ ਹੋਵੇ, ਤੂੰ ਪਤਾ ਨਹੀਂ ਕਿਹਦਾ ਟੁੱਕ ਖਾ ਕੇ ਆਇਆ, ਤੂੰ ਉਸ ਬੰਦੇ ਤੇ ਦਾਗ ਲਾ ਰਿਹਾ ਜਿਸ ਬੰਦੇ ਨੇ ਜਥੇ ਜਥੇਬੰਦੀ ਨੂੰ ਪੰਜਾਬ ਚੋਂ ਚੱਕ ਕੇ ਨੈਸ਼ਨਲ ਲੈਵਲ ਤੇ ਪਹੁੰਚਾਇਆ। ਤੂੰ ਉਸ ਬੰਦੇ ਦੀ ਕਿਰਦਾਰ ਕੁਸ਼ੀ ਕਰਨ ਲੱਗਾ ਜਿਸ ਬੰਦੇ ਨੇ ਜਥੇਬੰਦੀ ਨੂੰ ਪੂਰੇ ਭਾਰਤ ਲੈਵਲ 'ਤੇ ਛੱਡੋ, ਦੁਨੀਆ ਲੈਵਲ ਤੇ ਐਮਐਸਪੀ ਦੀ ਗਾਰੰਟੀ ਕਾਨੂੰਨ ਬਾਰੇ ਦੱਸਿਆ ਤੇ ਜਥੇਬੰਦੀ ਸਿੱਧੂਪੁਰ ਹੈ ਕੀ ਉਹਦੇ ਬਾਰੇ ਜਾਣਕਾਰ ਕਰਾਇਆ। ਅੱਜ ਤੁਹਾਡਾ ਜ਼ਿਲ੍ਹੇ ਦਾ ਕੋਈ ਵੀ ਵਰਕਰ ਕਿਸੇ ਡੀਸੀ ਕੋਲ ਜਾਂਦਾ ਨਾ ਤੇ ਡੀਸੀ ਗੱਲ ਸੁਣਦਾ, ਉਹਦਾ ਮਤਲਬ ਤੁਹਾਡੀ ਤਾਕਤ ਇੰਨੀ ਫੈਲ ਚੁੱਕੀ ਹੈ, ਸਰਕਾਰਾਂ ਤੁਹਾਤੋਂ ਚਿਫਣ ਲੱਗ ਗਈਆਂ। ਪਰ ਹੁਣ ਡਰ ਇੱਕ ਹੈ, ਸਾਰੇ ਘਰਾਂ ਨੂੰ ਇਹ ਗੱਲ ਸੁਣ ਕੇ ਕੰਨਾਂ 'ਚ ਪਾ ਕੇ ਨਾ ਜਾਇਓ। ਡਰ ਇੱਕ ਹੈ ਕਿ ਹੁਣ ਅਗਲਾ ਕਦਮ ਸਰਕਾਰ ਚੁੱਕੂਗੀ। ਉਹ ਕਦਮ ਸਰਕਾਰ ਦਾ ਹੁੰਦਾ, ਸਰਦਾਰ ਕਾਕਾ ਸਿੰਘ ਕੋਟੜਾ ਤੇ ਪ੍ਰਧਾਨ ਜੀ ਤੇ ਜਾਨਲੇਵਾ ਹਮਲਾ ਕਰੂਗੀ, ਕਿਉਂਕਿ ਉਹਨਾਂ ਨੇ ਦੇਖ ਲਿਆ ਵੀ ਇਹਨਾਂ 'ਚ ਗਦਾਰ ਵੀ ਨਹੀਂ ਗੇ ਬਹੁਤੇ, ਇਹਨਾਂ 'ਚ ਸਾਰੇ ਲੜਾਕੇ ਯੋਧੇ ਨੇ, ਇਹ ਸਾਨੂੰ ਤੰਗ ਕਰਨਗੇ। ਇਸ ਕਰਕੇ ਅਗਲਾ ਕਦਮ ਸਰਕਾਰ ਚੁੱਕੂਗੀ ਜਿਹੜਾ ਸਰਦਾਰ ਕਾਕਾ ਸਿੰਘ ਕੋਟੜਾ ਤੇ ਪ੍ਰਧਾਨ ਜੀ ਤੇ ਹਮਲਾ ਕਰਵਾਉਣ ਦਾ। ਜਿਹੜੀਆਂ ਆਡੀਓ ਵੀਡੀਓ ਕੁਝ ਵਾਇਰਲ ਹੋ ਚੁੱਕੀਆਂ ਪਿਛਲੇ ਮਹੀਨੇ ਤੋਂ, ਸ਼ਾਇਦ ਤੁਸੀਂ ਸਾਰਿਆਂ ਨੇ ਨਾ ਸੁਣੀਆਂ ਹੋਣ। ਸੋ ਅਸੀਂ ਜਿੱਥੇ ਏਕੇ ਦਾ ਸਬੂਤ ਦੇਣਾ, ਜਿੱਥੇ ਅਸੀਂ ਸਰਕਾਰ ਨੂੰ ਟੱਕਰ ਦੇਣੀ ਹੈ, ਉੱਥੇ ਅਸੀਂ ਇਹਨਾਂ ਆਪਣੇ ਦੋਹਾਂ ਆਗੂਆਂ ਦੀ ਸੁਰੱਖਿਆ ਵੀ ਕਰਨੀ ਹੈ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ, ਗੱਲਾਂ ਕਰਨ ਨੂੰ ਬਹੁਤ ਜੀ ਕਰਦਾ ਸੀ ਪਰ ਟਾਈਮ ਤੇ ਪਾਬੰਦੀ ਆ। ਸੋ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਹੁਣ ਮੈਂ ਬੇਨਤੀ ਕਰੂੰਗਾ ਭੈਣ ਸਰਬਜੀਤ ਕੌਰ, ਜ਼ਿਲ੍ਹਾ ਤਰਨਤਾਰਨ ਤੋਂ ਦੋ ਮਿੰਟ ਲਈ ਸਿਰਫ ਆਪਣੀ ਹਾਜ਼ਰੀ ਲਵਾਉਣਗੇ। ਉਸ ਤੋਂ ਬਾਅਦ ਤਿਆਰ ਰਹਿਣਾ ਦੀਦਾਰ ਸਿੰਘ ਖਾਰਾ, ਜ਼ਿਲ੍ਹਾ ਜਨਰਲ ਸਕੱਤਰ ਮਾਨਸਾ, ਦੋ ਮਿੰਟ ਲਈ ਉਹ ਤਿਆਰ ਰਹਿਣਾ। ਆਓ ਜੀ, ਬਸ ਦੋ ਮਿੰਟਾਂ ਦੇ ਵਿੱਚ ਵਿੱਚ ਆਪਣੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਪਹੁੰਚਣ ਵਾਲੇ ਆ।